ਫਤਿਹ। ਗੁਰੂ ਪਿਆਰੀ ਸਾਧ ਸੰਗਤ, ਆਪਾਂ ਰੋਜ਼ਾਨਾ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਇਤਿਹਾਸ ਵਿੱਚੋਂ ਜੋ ਸੂਰਜ ਪ੍ਰਕਾਸ਼ ਵਿੱਚ ਇਤਿਹਾਸ ਲਿਖਿਆ ਹੈ, ਉਸ ਦੇ ਰਾਹੀਂ ਆਪ ਜੀ ਦੇ ਨਾਲ ਸਾਂਝ ਪਾਉਂਦੇ ਹਾਂ। ਗੁਰੂ ਪਾਤਸ਼ਾਹ ਦੀ ਕਿਰਪਾ ਹੋ ਰਹੀ ਹੈ। ਗੁਰੂ ਮਹਾਰਾਜ ਕਿਰਪਾ ਕਰਕੇ ਆਪਣੇ ਸੇਵਕਾਂ ਤੋਂ ਆਪ ਸੇਵਾ ਲੈ ਰਹੇ ਹਨ। ਗੁਰਮੁਖ ਪਿਆਰਿਓ, ਕਿਉਂਕਿ ਸੇਵਾ ਜੇ ਕੋਈ ਕਹੇ ਮੈਂ ਕਰਦਾ ਹਾਂ, ਬਿਲਕੁਲ ਨਹੀਂ। ਸੇਵਾ ਤਾਂ ਗੁਰੂ ਜੀ ਆਪ ਕਰਵਾ ਲੈਣ, ਫੇਰ ਹੀ ਹੁੰਦੀ ਹੈ। ਗੁਰੂ ਮਹਾਰਾਜ ਕਿਰਪਾ ਕਰਨ। ਆਓ ਲੜੀਵਾਰ ਸੂਰਜ ਪ੍ਰਕਾਸ਼ ਦੀ ਕਥਾ ਦੇ ਵਿੱਚੋਂ ਅੱਜ ਭਾਈ ਬਹਿਲੋ ਦੀ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਭਾਈ ਬਹਿਲੋ ਪਿੰਡ ਫਫੜੇ, ਤਹਿਸੀਲ ਬਰਨਾਲਾ ਦਾ ਰਹਿਣ ਵਾਲਾ, ਜੋ ਕਿ ਜ਼ਿਲ੍ਹਾ ਅੱਜ ਕੱਲ੍ਹ ਬਰਨਾਲਾ ਬਣ ਚੁੱਕਿਆ ਹੈ, ਤਹਿਸੀਲ ਵੀ ਬਰਨਾਲਾ ਹੈ, ਜ਼ਿਲ੍ਹਾ ਵੀ ਬਰਨਾਲਾ ਹੈ। ਇਹ ਸੰਗਰੂਰ ਦੇ ਲਾਗੇ ਪੈਂਦਾ ਹੈ। ਇਹ ਭਾਈ ਬਹਿਲੋ ਪਿੰਡ ਫਫੜੇ, ਤਹਿਸੀਲ ਬਰਨਾਲਾ ਦਾ ਰਹਿਣ ਵਾਲਾ, ਨਿਗਾਹੇ ਵਾਲੇ ਪੀਰ ਸਖੀ ਸਰਵਰ ਦਾ ਚੇਲਾ ਸੀ। ਹਰ ਸਾਲ ਸੰਗ ਲੈ ਕੇ, ਸੰਗ ਤੋਂ ਭਾਵ ਸੰਗਤਾਂ ਨੂੰ ਲੈ ਕੇ, ਪਿੰਡ ਦੇ ਲੋਕਾਂ ਨੂੰ ਇਕੱਠੇ ਕਰਕੇ ਨਿਗਾਹੇ ਧੌਣਕ ਜ਼ਿਲ੍ਹਾ ਗੁਜਰਾਂਵਾਲੇ ਜਾਂਦਾ ਹੁੰਦਾ ਸੀ, ਜੋ ਕਿ ਅੱਜ ਕੱਲ੍ਹ ਗੁਜਰਾਂਵਾਲਾ ਜ਼ਿਲ੍ਹਾ ਪਾਕਿਸਤਾਨ ਵਿੱਚ ਹੈ। ਉਦੋਂ ਸਾਰਾ ਇੱਕੋ ਹੀ ਸੀ, ਕਿਉਂਕਿ ਉਸ ਵੇਲੇ ਪਾਕਿਸਤਾਨ ਤੇ ਭਾਰਤ ਦੀ ਵੰਡ ਨਹੀਂ ਸੀ ਹੋਈ। ਸਿੱਖਾਂ ਪਾਸੋਂ ਕਈ ਵਾਰ ਗਾਹੇ ਬਗਾਹੇ ਜਦੋਂ ਕੋਈ ਸਿੱਖ ਮਿਲ ਜਾਣਾ, ਕੋਈ ਗੁਰੂ ਦਾ ਪਿਆਰਾ ਮਿਲ ਜਾਣਾ, ਉਹਨਾਂ ਦੇ ਕੋਲੋਂ ਜਦੋਂ ਇਸ ਨੇ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਗੱਦੀ ਦੀਆਂ ਮਿਹਰਾਂ ਸੁਣਨੀਆਂ, ਗੱਲਾਂ ਸੁਣਨੀਆਂ ਕਿ ਇੱਥੇ ਆ ਕੇ ਇਨਸਾਨ ਪਸ਼ੂ ਤੋਂ ਬੰਦਾ ਬਣ ਜਾਂਦਾ ਹੈ, ਪਸ਼ੂ ਬਿਰਤੀ ਵਾਲੇ ਚੰਗੀ ਸਿੱਖਿਆ ਧਾਰਨ ਕਰ ਲੈਂਦੇ ਹਨ, ਔਰ ਇਸ ਤਰ੍ਹਾਂ ਦੀਆਂ ਮਹਿਮਾ ਸੁਣਦਾ ਰਹਿੰਦਾ ਸੀ। ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਦੀਆਂ ਕਥਾ ਵਾਰਤਾ, ਕੋਹੜੇ ਨੂੰ ਤਾਰਿਆ ਔਰ ਅਨੇਕਾਂ ਪਾਪੀਆਂ ਨੂੰ ਤਾਰਿਆ, ਬਲੀ ਹੰਕਾਰੀ ਨੂੰ ਤਾਰਿਆ ਅਤੇ ਇਸ ਤਰ੍ਹਾਂ ਦੇ ਪਾਪੀਆਂ ਨੂੰ ਤਾਰਿਆ ਜਿਹੜੇ ਕਿ ਰੱਬ ਨੂੰ ਜਾਣਦੇ ਹੀ ਨਹੀਂ ਸਨ। ਇਸ ਤਰ੍ਹਾਂ ਦੀਆਂ ਮਹਿਮਾ, ਕਥਾ, ਕਹਾਣੀਆਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਦੀ ਬਾਰੇ ਸੁਣਦਾ ਰਹਿੰਦਾ ਸੀ। ਇਸ ਤਰ੍ਹਾਂ ਸੁਣਦਿਆਂ ਸੁਣਦਿਆਂ ਜਦੋਂ ਕਿਸੇ ਦੀ ਮਹਿਮਾ ਜਾਂ ਕੋਈ ਉਸਤਤ ਕਰੀਏ, ਸੁਣੀਏ, ਤਾਂ ਆਪਣੇ ਮਨ ਵਿੱਚ ਵੀ ਵਿਚਾਰ ਉੱਠਦੇ ਹਨ ਕਿ ਆਪਾਂ ਇਸ ਇੱਕ ਵਾਰ ਉਸ ਬੰਦੇ ਨੂੰ ਮਿਲੀਏ ਤਾਂ ਸਹੀ ਵੀ ਉਹ ਕਿਹੋ ਜਿਹਾ ਹੈ। ਇਸ ਤਰ੍ਹਾਂ ਦੀਆਂ ਵਿਚਾਰਾਂ ਕਰਕੇ ਇਸ ਨੇ ਮਨ ਬਣਾ ਲਿਆ ਕਿ ਮੈਂ ਵੀ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ, ਜੋ ਅੱਜ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਗੱਦੀ ਤੇ ਬਿਰਾਜਮਾਨ ਹਨ, ਉਹਨਾਂ ਦੇ ਦਰਸ਼ਨ ਕਰਨ ਵਾਸਤੇ ਜਾਵਾਂ। ਦਰਸ਼ਨ ਕਰਨ ਵਾਸਤੇ ਤਿਆਰ ਹੋ ਗਿਆ ਅਤੇ ਮਨ ਵਿੱਚ ਇਹ ਧਾਰਨਾ ਧਾਰ ਲਈ ਕਿ ਜੇਕਰ ਪੀਰ ਆਪਣੀ, ਮੇਰੇ ਪੀਰ ਜਿਹੜੇ ਹਨ ਨਿਗਾਹੇ ਵਾਲਾ, ਜਿਹਨੂੰ ਮੈਂ ਮੰਨਦਾ ਹਾਂ, ਜੇਕਰ ਉਹ ਪੀਰ ਮੈਨੂੰ ਆਪਣੀ ਸ਼ਕਤੀ ਨਾਲ ਗੁਰੂ ਜੀ ਪਾਸ ਜਾਣ ਤੋਂ ਕਿਸੇ ਨਾ ਕਿਸੇ ਤਰੀਕੇ ਮੋੜ ਦੇਵੇ, ਤਾਂ ਮੈਂ ਸਮਝ ਲਵਾਂਗਾ ਕਿ ਮੇਰਾ ਨਿਗਾਹੇ ਵਾਲਾ ਪੀਰ ਸ਼ਕਤੀਮਾਨ ਹੈ। ਪਰ ਜੇ ਬਿਨਾਂ ਕਿਸੇ ਰੁਕਾਵਟ ਜਾਂ ਮਨ ਦੇ ਮੁੜਨ ਤੋਂ ਮੈਂ ਸਤਲੁਜ ਨਦੀ ਤੋਂ ਪਾਰ ਲੰਘ ਗਿਆ, ਤਾਂ ਇਹ ਸਖੀ ਸਰਵਰ ਵਾਲਾ ਸਾਰਾ ਭੇਸ ਮੈਂ ਦਰਿਆ ਦੀ ਭੇਟ ਹੀ ਕਰ ਦਿਆਂਗਾ ਅਤੇ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਰਨ ਵਿੱਚ ਪਹੁੰਚ ਜਾਵਾਂਗਾ। ਇਹ ਧਾਰਨਾ ਧਾਰ ਕੇ ਬਹਿਲੋ ਘਰ ਤੋਂ ਤੁਰ ਪਿਆ। ਜਦ ਸਤਲੁਜ ਨਦੀ ਤੇ ਪਹੁੰਚ ਕੇ ਬੇੜੀ ਵਿੱਚ ਬੈਠ ਕੇ ਪਾਰ ਹੋਣ ਲੱਗਾ, ਤਾਂ ਨਦੀ ਦੇ ਅੱਧ ਵਿੱਚ ਜਾ ਕੇ ਉਸਨੇ ਵਿਚਾਰਿਆ ਕਿ ਗੁਰੂ ਜੀ ਪਾਸ ਜਾਣ ਤੋਂ ਉਸ ਨੂੰ ਪੀਰ ਨੇ ਕੋਈ ਰੁਕਾਵਟ ਨਹੀਂ ਪਾਈ ਅਤੇ ਨਾ ਮਨ ਨੂੰ ਹੀ ਕੋਈ ਪ੍ਰੇਰਣਾ ਕੀਤੀ ਹੈ ਕਿ ਮੈਂ ਗੁਰੂ ਜੀ ਪਾਸ ਨਾ ਜਾਵਾਂ। ਤਦ ਉਸਨੇ ਪੀਰ ਦਾ ਪਹਿਰਾਵਾ, ਖੂੰਬੀ ਤੇ ਖੱਲੜੀ ਨਦੀ ਵਿੱਚ ਵਗਾਹ ਮਾਰੀ ਅਤੇ ਇੱਕ ਮਨ ਹੋ ਕੇ ਗੁਰੂ ਜੀ ਪਾਸ ਅੰਮ੍ਰਿਤਸਰ ਪਹੁੰਚ ਗਿਆ। ਅੰਮ੍ਰਿਤਸਰ ਸਾਹਿਬ ਪਹੁੰਚ ਗਿਆ। ਉਸ ਸਮੇਂ ਸੰਮਤ ਸੋਲਾਂ ਸੌ ਤਰਤਾਲੀ ਵਿੱਚ ਗੁਰੂ ਜੀ ਸਰੋਵਰ ਦੀਆਂ ਪੌੜੀਆਂ ਦੀ ਸੇਵਾ ਕਰਾ ਰਹੇ ਸਨ।
ਬਹਿਲੋਂ ਜਿਸ ਵੇਲੇ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਪਹੁੰਚ ਗਿਆ, ਬਹਿਲੋਂ ਨੇ ਆਪ ਜੀ ਦੇ ਸਤਿਗੁਰਾਂ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਬੇਨਤੀ ਕੀਤੀ ਕਿ ਗੁਰੂ ਜੀ, ਮੈਂ ਬੜੀ ਆਸਾ ਲੈ ਕੇ ਇੱਕ ਮਨ ਹੋ ਕੇ ਦੁਬਿਧਾ ਤਿਆਗ ਕੇ ਆਪ ਜੀ ਦੀ ਸ਼ਰਨ ਵਿੱਚ ਆਇਆ ਹਾਂ, ਮੈਨੂੰ ਹੁਣ ਨਿਰਾਸ਼ਾ ਨਾ ਮੋੜਿਓ, ਮੈਨੂੰ ਆਪਣੀ ਸ਼ਰਨ ਵਿੱਚ ਲੈ ਲਓ, ਕਿਉਂਕਿ ਮੈਂ ਸਾਰੀ ਉਮਰ ਕੱਚੇ ਗੁਰੂਆਂ ਦੀਆਂ ਚੌਂਕੀਆਂ ਭਰਦਾ ਰਿਹਾ ਹਾਂ, ਕੱਚੇ ਗੁਰੂਆਂ ਦੇ ਲੜ ਲੱਗ ਕੇ ਜੀਵਨ ਬਰਬਾਦ ਕਰਦਾ ਰਿਹਾ ਹਾਂ। ਹੁਣ ਮੈਂ ਥੱਕ ਹਾਰ ਕੇ ਆਪ ਜੀ ਦੀ ਸ਼ਰਨ ਆਇਆ ਹਾਂ, ਸ਼ਰਨ ਪਏ ਦੀ ਰਜਾ ਰੱਖੋ ਤੇ ਕਿਰਪਾ ਕਰਕੇ ਮੈਨੂੰ ਆਪਣੀ ਸ਼ਰਨ ਵਿੱਚ ਲੈ ਲਵੋ, ਮੈਨੂੰ ਨਾਮ ਦਾ ਉਪਦੇਸ਼ ਦਿਓ ਜਿਸ ਨਾਮ ਦੇ ਨਾਲ ਮੇਰੀ ਕਲਿਆਣ ਹੋਵੇ। ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ। ਗੁਰਮੁਖ ਪਿਆਰਿਓ, ਭਾਵੇਂ ਹੋਰ ਪੀਰਾਂ ਫਕੀਰਾਂ ਨੂੰ ਮੰਨਦਾ ਸੀ ਉਹ, ਪਰ ਗਿਆਨਵਾਨ ਸੀ। ਉਸ ਨੂੰ ਗਿਆਨ ਹੋ ਗਿਆ ਸੀ ਕਿ ਮੈਨੂੰ ਅੱਜ ਤੱਕ ਕਿਸੇ ਨੇ ਨਾਮ ਦਾ ਉਪਦੇਸ਼ ਨਹੀਂ ਦਿੱਤਾ ਜਿਸ ਨਾਮ ਨਾਲ ਮੇਰੀ ਕਲਿਆਣ ਹੋਣੀ ਹੈ, ਤੇ ਅੱਜ ਮੈਨੂੰ ਲੱਗਦਾ ਹੈ ਗੁਰੂ ਜੀ ਮੈਨੂੰ ਨਾਮ ਦੇਣਗੇ ਜਿਸ ਨਾਮ ਨਾਲ ਮੇਰੀ ਕਲਿਆਣ ਹੋਵੇਗੀ। ਜਦੋਂ ਇਨਸਾਨ ਦਾ ਮਨ ਜਿਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਜਪਜੀ ਸਾਹਿਬ ਵਿੱਚ ਫਰਮਾਨ ਕਰਦੇ ਹਨ, ਮੰਨੇ ਕੀ ਗਤ ਕਹੀ ਨ ਜਾਏ। ਕਹਿੰਦੇ ਜੇ ਮਨ ਮੰਨ ਜਾਵੇ ਨਾ, ਫਿਰ ਗੱਲ ਕਹੀ ਨਹੀਂ ਜਾਂਦੀ, ਫਿਰ ਜੋ ਮਨ ਚਾਹੇ ਇਨਸਾਨ ਉਹੀ ਕਰ ਦਿੰਦਾ ਹੈ। ਇੱਥੇ ਗੁਰੂ ਜੀ ਦੇ ਚਰਨਾਂ ਚ ਆ ਕੇ ਉਹਦਾ ਮਨ ਮੰਨ ਗਿਆ। ਜੇ ਕਿ ਸੱਚੇ ਗੁਰੂ ਜੇ ਹਨ ਤਾਂ ਇਹ ਗੁਰੂ ਅਰਜਨ ਦੇਵ ਜੀ ਹੀ ਹਨ ਗੁਰੂ ਨਾਨਕ ਦੀ ਗੱਦੀ ਦੇ ਵਾਰਸ, ਨਹੀਂ ਤਾਂ ਦੁਨੀਆ ਤੇ ਝੂਠੇ ਵਾਰਸ ਹਨ, ਝੂਠੇ ਲੋਕ ਹਨ, ਝੂਠੇ ਗੁਰੂ ਹਨ।
ਜਦੋਂ ਉਹਦੀ ਸ਼ਰਧਾ ਦੇਖੀ, ਨਿਮਰਤਾ ਦੇਖੀ, ਭਾਈ ਬਹਿਲੋਂ ਦਾ ਸਤਿਗੁਰਾਂ ਨੇ ਪਿਆਰ ਵੇਖਿਆ, ਪਿਆਰ ਨਾਲ ਮਿੱਠੇ ਮਿੱਠੇ ਬੋਲ ਸੁਣੇ, ਵੇਖਿਆ ਕਿ ਇਹਦਾ ਮਨ ਸੱਚ ਨੂੰ ਲੱਭਦਾ ਫਿਰਦਾ ਹੈ। ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਨਿਗਾਹ ਮਾਰੀ, ਉਹਦੀਆਂ ਨੇਤਰਾਂ ਵੱਲ ਨਿਗਾਹ ਮਾਰੀ, ਉਹਦੇ ਮੁਖੜੇ ਵੱਲ ਨਿਗਾਹ ਮਾਰੀ, ਕਿਹਾ ਉਹਦੇ ਮੁਖੜੇ ਤੋਂ ਝਲਕ ਰਿਹਾ ਹੈ ਕਿ ਇਹ ਸੱਚ ਨੂੰ ਲੱਭ ਰਿਹਾ ਰਿਹਾ ਹੈ, ਇਹ ਜੀਵ ਸੱਚ ਦੀ ਭਾਲ ਵਿੱਚ ਫਿਰਦਾ ਹੈ। ਤਾਂ ਸਤਿਗੁਰੂ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਬੜੇ ਪਿਆਰ ਸਤਿਕਾਰ ਨਾਲ ਬੋਲੇ। ਗੁਰੂ ਜੀ ਕਹਿਣ ਲੱਗੇ, ਭਾਈ ਸਿੱਖਾ, ਤੂੰ ਸ਼ਰਧਾ ਕਰਕੇ, ਮਨ ਕਰਕੇ ਇਸ ਸਥਾਨ ਤੇ ਆਇਆ ਹੈ। ਜੋ ਵੀ ਇਨਸਾਨ ਇਸ ਸਥਾਨ ਤੇ ਸ਼ਰਧਾ ਕਰਕੇ ਆਉਂਦਾ ਹੈ, ਉਹਦੀਆਂ ਸਾਰੀਆਂ ਮਨੋ ਮੁਰਾਦਾਂ ਪੂਰੀਆਂ ਹੁੰਦੀਆਂ ਹਨ ਅਤੇ ਕਾਰਜ ਪੂਰੇ ਹੁੰਦੇ ਹਨ। ਅਤੇ ਨਾਲ ਹੀ ਸ਼ਰਧਾ ਹੀ ਭਗਤੀ ਦਾ ਮੂਲ ਹੈ। ਜੇ ਸ਼ਰਧਾ ਨਾਲ ਭਗਤੀ ਕੀਤੀ ਜਾਵੇ ਫਿਰ ਹੀ ਪ੍ਰਵਾਨ ਹੁੰਦੀ ਹੈ। ਜੇ ਦਿਖਾਵਾ ਕਰਕੇ ਭਗਤੀ ਕੀਤੀ ਜਾਵੇ, ਅਸ਼ਰਧਕ ਬਣ ਕੇ ਕੀਤੀ ਜਾਵੇ, ਕੋਈ ਸ਼ੰਕਾ ਰੱਖ ਕੇ ਭਗਤੀ ਕੀਤੀ ਜਾਵੇ, ਮਨ ਵਿੱਚ ਸ਼ੰਕਾ ਹੋਵੇ, ਫਿਰ ਕਹਿੰਦੇ ਭਗਤੀ ਪ੍ਰਵਾਨ ਨਹੀਂ ਹੁੰਦੀ। ਇਸ ਕਰਕੇ ਸਭ ਤੋਂ ਪਹਿਲਾਂ ਇਨਸਾਨ ਨੂੰ, ਹਰ ਇੱਕ ਨੂੰ ਸ਼ਰਧਾਵਾਨ ਬਣਨਾ ਚਾਹੀਦਾ ਹੈ। ਫਿਰ ਸਾਰੇ ਮਨ ਵਾਂਛਤ ਫਲ ਪ੍ਰਾਪਤ ਹੋ ਜਾਂਦੇ ਹਨ। ਇਹ ਵਚਨ ਸੁਣ ਕੇ ਬਹਿਲੋਂ ਦੇ ਮਨ ਵਿੱਚ ਸ਼ਰਧਾ ਤਾਂ ਅੱਗੇ ਹੀ ਬਹੁਤ ਸੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਗੱਦੀ ਤੇ, ਤੇ ਗੁਰੂ ਘਰ ਤੇ ਸ਼ਰਧਾ ਹੋਰ ਵੱਧ ਗਈ। ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਨੇ ਐਸੇ ਮਿੱਠੇ ਬੋਲ ਬੋਲੇ ਕਿ ਉਹਦੇ ਧੂ ਕਾਲਜੇ ਵਿੱਚ ਤੀਰ ਵਾਂਗੂ ਬਚਨ ਚੁੱਭ ਗਏ। ਅਤੇ ਗੁਰੂ ਜੀ ਨੂੰ ਬੇਨਤੀ ਕੀਤੀ, ਮਹਾਰਾਜ ਮੈਨੂੰ ਕਿਰਪਾ ਕਰਕੇ ਆਪਣੀ ਸੇਵਾ ਵਿੱਚ ਲਾਓ। ਸਤਿਗੁਰਾਂ ਨੇ ਬਚਨ ਕੀਤਾ, ਜਾ ਇੱਟਾਂ ਦਾ ਆਵਾ ਜਿੱਥੇ ਚੱਲਦਾ ਹੈ ਉਸ ਇੱਟਾਂ ਦੇ ਆਵੇ ਵਿੱਚ ਸੇਵਾ ਕਰਿਆ ਕਰ। ਉਸ ਦਿਨ ਤੋਂ ਭਾਈ ਬਹਿਲੋ ਗੁਰੂ ਜੀ ਦੇ ਇੱਟਾਂ ਦੇ ਆਵੇ ਦੀ ਸੇਵਾ ਕਰਨ ਲੱਗ ਪਿਆ।
ਜਦ ਉਸ ਨੂੰ ਪਤਾ ਲੱਗਾ ਕਿ ਇੱਟਾਂ ਪਕਾਉਣ ਵਾਸਤੇ ਵਿਸ਼ਟਾ ਆਦਿ ਗਲੀ ਸੜੀ ਰੂੜੀ ਬਹੁਤ ਗੁਣਕਾਰੀ ਹੈ, ਉਸ ਨੇ ਸਾਰੇ ਸ਼ਹਿਰ ਤੋਂ ਰੂੜੀਆਂ ਦਾ ਗੰਦ ਇਕੱਠਾ ਕਰ ਕਰਕੇ ਆਵਿਆਂ ਵਿੱਚ ਪਾਉਣਾ ਸ਼ੁਰੂ ਕਰ ਦਿੱਤਾ, ਢੇਰ ਲਾ ਦਿੱਤੇ। ਜਦ ਇਸ ਨਾਲ ਇੱਟਾਂ ਬਹੁਤ ਚੰਗੀਆਂ ਪੱਕੀਆਂ ਤਾਂ ਗੁਰੂ ਜੀ ਭਾਈ ਬਹਿਲੋ ਦੀ ਇਸ ਨਿਸ਼ਕਾਮ ਕਾਰ ਉੱਤੇ ਬੜੇ ਪ੍ਰਸੰਨ ਹੋਏ। ਗੁਰੂ ਜੀ ਦੇਖਦੇ ਹਨ, ਸੇਵਾਦਾਰ ਤਾਂ ਸੇਵਾ ਸਾਰੇ ਹੀ ਕਰਦੇ ਹਨ, ਪਰ ਕੋਈ ਡਰਦਾ ਹੈ ਮੇਰੇ ਕੱਪੜੇ ਲਿਬੜ ਜਾਣਗੇ, ਕੋਈ ਡਰਦਾ ਹੈ ਜਦੋਂ ਮੈਂ ਟੋਕਰੀ ਚੁੱਕ ਕੇ ਗੱਡਿਆਂ ਵਿੱਚ ਰੂੜੀ ਦਾ ਰੇਹ ਪਾ ਕੇ ਲਿਆਵਾਂਗਾ ਤਾਂ ਮੇਰੇ ਸਿਰ ਵਿੱਚ ਮਿੱਟੀ ਘੱਟਾ ਪਵੇਗਾ। ਇਸ ਤਰ੍ਹਾਂ ਦੇ ਤਰੀਕੇ ਨਾਲ ਹਰ ਕੋਈ ਡਰਦਾ ਹੈ, ਪਰ ਭਾਈ ਬਹਿਲੋ ਕਿਸੇ ਵੀ ਗੱਲ ਤੋਂ ਸੰਕੋਚ ਨਹੀਂ ਕਰਦਾ। ਕਹੀ ਲੈ ਲਈ, ਆਪ ਨਾਲ ਕੁਝ ਸਿੱਖ ਲੈ ਲਏ, ਗੱਡਾ ਲੈ ਲਿਆ, ਜਿੰਨਾ ਕੁ ਵੀ ਹੋ ਸਕਦਾ ਹੈ ਗੁਰਮੁਖ ਪਿਆਰਿਓ ਵੱਧ ਤੋਂ ਵੱਧ ਕੂੜਾ ਕਰਕਟ ਲੱਕੜ ਬਾਲਣ ਆਵੇ ਵਾਸਤੇ ਇਕੱਠਾ ਕਰਕੇ ਨਿੱਤਾ ਪਰਤੀ ਲਿਆ ਰਿਹਾ ਹੈ। ਜਦੋਂ ਇੱਟਾਂ ਬਹੁਤ ਜ਼ਿਆਦੇ ਹੋ ਗਈਆਂ, ਰੋਜ਼ਾਨਾ ਪੱਕਣ ਲੱਗ ਪਈਆਂ, ਜਿੰਨੀ ਇੱਟਾਂ ਦੀ ਲੋੜ ਸੀ ਓਨੀ ਪੂਰੀ ਹੋਣ ਲੱਗ ਪਈ। ਤਾਂ ਇੱਕ ਦਿਨ ਗੁਰੂ ਜੀ ਦੀਵਾਨ ਵਿੱਚ ਬੈਠੇ ਸਨ, ਆਵਾਜ਼ ਮਾਰੀ ਭਾਈ ਬਹਿਲੋ ਨੂੰ, ਭਾਈ ਬਹਿਲੋ ਕੀ ਕਰਦੇ ਹੋ? ਕਹਿੰਦੇ ਮਹਾਰਾਜ ਜੋ ਆਪ ਜੀ ਨੇ ਹੁਕਮ ਕੀਤਾ ਹੈ ਉਹ ਸੇਵਾ ਕਰਦੇ ਆ। ਤੇ ਕਹਿੰਦੇ ਆ ਕੁਝ ਤੇਰੇ ਨਾਲ ਵਿਚਾਰ ਸਾਂਝੇ ਕਰਨੇ ਆ। ਕਹਿੰਦਾ ਮਹਾਰਾਜ ਆ ਥੋੜੀ ਜਿਹੀ ਸੇਵਾ ਰਹਿ ਗਈ, ਮੈਂ ਕਰ ਆਵਾਂ, ਫੇਰ ਆਉਣਾ। ਗੁਰੂ ਜੀ ਕਹਿੰਦੇ ਫੇਰ ਨਹੀਂ ਭਾਈ ਬਹਿਲੋ, ਸਭ ਤੋਂ ਪਹਿਲੋਂ ਆ ਸਾਡੇ ਗਲੇ ਲੱਗ, ਗਲੇ ਲੱਗ ਕੇ ਗੁਰੂ ਦੇ ਨਾਮ ਦਾ ਉਪਦੇਸ਼ ਲੈ। ਕਹਿੰਦਾ ਮਹਾਰਾਜ ਸਤ ਵਚਨ। ਆਇਆ, ਆ ਕੇ ਨਮਸਕਾਰ ਕੀਤੀ। ਨਮਸਕਾਰ ਕਰਨ ਤੋਂ ਬਾਅਦ ਸਤਿਗੁਰਾਂ ਨੇ ਗਲੇ ਨਾਲ ਲਾ ਲਿਆ, ਵਰ ਦਿੱਤਾ, ਭਾਈ ਬਹਿਲੋ ਸਭ ਤੋਂ ਪਹਿਲੋਂ ਤੂੰ ਸਾਡਾ ਸਭ ਤੋਂ ਪਹਿਲਾ ਸਿੱਖ ਹੈ ਤੇ ਤੂੰ ਹੁਣ ਸਤਨਾਮ ਸਤਨਾਮ ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ ਦਾ ਸਿਮਰਨ ਕਰਿਆ ਕਰ, ਨਾਲ ਨਾਲ ਸੇਵਾ ਕਰਿਆ ਕਰ, ਤੇਰੀ ਕਲਿਆਣ ਹੋਵੇਗੀ। ਗੁਰੂ ਜੀ ਦੇ ਇਹਨਾਂ ਪ੍ਰਸੰਨਤਾ ਪੂਰਵਕ ਵਚਨਾਂ ਨਾਲ ਭਾਈ ਬਹਿਲੋ ਦਾ ਮਨ ਸ਼ੁੱਧ ਕੰਚਨ ਸੇਵਾ ਕਰਕੇ ਹੋ ਚੁੱਕਿਆ ਸੀ, ਹੋਰ ਸ਼ੁੱਧ ਸੋਨੇ ਵਰਗਾ ਹੋ ਗਿਆ, ਪਵਿੱਤਰ ਹੋ ਗਿਆ। ਨਾਮ ਦੀ ਰੰਗਣ ਨਾਲ ਇਸ ਨੂੰ ਰਿੱਧੀਆਂ ਸਿੱਧੀਆਂ ਫੁਰਨ ਲੱਗ ਪਈਆਂ ਅਤੇ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਗਈ। ਰਿੱਧੀਆਂ ਸਿੱਧੀਆਂ ਕਹਿੰਦੇ ਹਨ ਉਹ ਹੁੰਦੀਆਂ ਹਨ, ਜੇ ਕੋਈ ਬੰਦਾ ਕਿਸੇ ਕੋਲ ਜਾਵੇ, ਪੁੱਛੇ, ਉਹਨੂੰ ਪੁੱਛਣ ਵਾਸਤੇ ਜਾਵੇ ਕਿ ਮੈਂ ਆਹ ਮੇਰੇ ਮਨ ਦੀ ਵੇਦਨਾ ਹੈ, ਜਦੋਂ ਪੁੱਛਣ ਜਾਵੇ ਤਾਂ ਆਉ ਅਗਲਾ ਬੰਦਾ ਬੁੱਝ ਲਵੇ ਕਿ ਕੀ ਪੁੱਛਣਾ ਹੈ, ਉਹਨੂੰ ਰਿੱਧੀਆਂ ਸਿੱਧੀਆਂ ਕਹਿੰਦੇ ਨੇ। ਇਹ ਨਹੀਂ ਵੀ ਚਿੱਟੇ ਕੱਪੜੇ ਪਾ ਲਏ, ਚਿੱਟੀ ਗੋਲ ਪੱਗ ਬੰਨ੍ਹ ਲਈ, ਚੰਗਾ ਡਫਾਂਗ ਰਚ ਲਿਆ, ਨਾ, ਉਹਨੂੰ ਬ੍ਰਹਮ ਗਿਆਨੀ ਨਹੀਂ ਕਿਹਾ ਜਾ ਸਕਦਾ, ਉਸ ਨੂੰ ਭੇਖਧਾਰੀ ਦਾ ਕਿਹਾ ਜਾ ਸਕਦਾ ਹੈ। ਬ੍ਰਹਮ ਗਿਆਨੀ ਉਹ ਹੁੰਦਾ ਹੈ ਜਿਹਨੂੰ ਬ੍ਰਹਮ ਦਾ ਗਿਆਨ ਹੋਵੇ। ਬ੍ਰਹਮ ਕੌਣ ਹੈ? ਪਰਮੇਸ਼ਰ, ਵਾਹਿਗੁਰੂ, ਅਕਾਲ ਪੁਰਖ। ਜਿਹਦਾ ਉਹਨੂੰ ਗਿਆਨ ਹੋ ਗਿਆ ਭਾਈ, ਉਹ ਕਦੇ ਕਿਸੇ ਦਾ ਮਾੜਾ ਨਹੀਂ ਕਰਦਾ। ਉਹ ਇੱਕ ਟੱਕ ਪਰਮੇਸ਼ਰ ਦੀ ਖੇਡ ਵੇਖਦਾ ਰਹਿੰਦਾ ਹੈ ਕਿ ਦੁਨੀਆ ਵਿੱਚ ਕੀ ਵਰਤਦੀ ਹੈ। ਹੋ ਸਕੇ ਤਾਂ ਉਹ ਕਿਸੇ ਦਾ ਭਲਾ ਕਰੇਗਾ, ਪਰ ਮਾੜਾ ਨਹੀਂ ਕਰੇਗਾ। ਗੁਰੂ ਪਾਤਸ਼ਾਹ ਕਹਿੰਦੇ ਭਾਈ ਜਿਹੜਾ ਬ੍ਰਹਮ ਗਿਆਨੀ ਹੈ ਉਹ ਤਾਂ ਦੂਰ ਅੰਦੇਸੀ ਨਾਲ ਵੇਖ ਲੈਂਦਾ ਹੈ, ਜਿਵੇਂ ਗੁਰੂ ਵੇਖਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਕੀ ਕੀ ਭਾਣੇ ਵਰਤਣ ਵਾਲੇ ਹਨ। ਅੱਜ ਵੀ ਬ੍ਰਹਮ ਗਿਆਨੀ ਕੁਝ ਹਨ, ਹੋਣ ਨਜ਼ਦੀਕ ਖੁਦਾਏ ਦੇ ਭੇਤ ਨਾ ਕਿਸੇ ਦੇਣ, ਉਹ ਛੁਪੇ ਬੈਠੇ ਨੇ। ਐਸੇ ਬ੍ਰਹਮ ਗਿਆਨੀ ਹਨ ਜਿਹੜੇ ਅੱਜ ਵੀ ਭਾਈ ਦੱਸ ਦਿੰਦੇ ਹਨ ਵੀ ਤੇਰਾ ਆਉਣ ਵਾਲਾ ਭਵਿੱਖ ਇਹੋ ਜਿਹਾ ਹੋਵੇਗਾ, ਪਰ ਉਹ ਨਾ ਦੁਨੀਆ ਦੇ ਸਾਹਮਣੇ ਆਉਂਦੇ ਨੇ, ਨਾ ਉਹ ਦੁਨੀਆ ਨੂੰ ਬੁਰਾ ਭਲਾ ਕਹਿੰਦੇ ਨੇ। ਜਿੱਥੋਂ ਤੱਕ ਹੋ ਸਕੇ ਜੇ ਕੋਈ ਉਹਨਾਂ ਕੋਲੇ ਜਾਂਦਾ ਹੈ ਤਾਂ ਉਹਨਾਂ ਨੂੰ ਗਿਆਨ ਨੂੰ ਗਲ ਨਾਲ ਲਾ ਲੈਂਦੇ ਨੇ, ਕਹਿਣਗੇ ਆਓ ਭਾਈ ਨਾਮ ਜਪੋ, ਨਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ, ਕਿਵੇਂ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਉਹ ਤਾਂ ਇਹੋ ਜਿਹਾ ਉਪਦੇਸ਼ ਦਿੰਦੇ ਨੇ ਭਾਈ, ਜਿਵੇਂ ਧਰੂ ਨੇ ਜਪਿਆ, ਪ੍ਰਹਿਲਾਦ ਨੇ ਜਪਿਆ। ਧਰੂ ਨੇ ਜਪਿਆ, ਉਹ ਰਾਜ ਭਾਗ ਦਾ ਮਾਲਕ ਬਣ ਗਿਆ। ਪ੍ਰਹਿਲਾਦ ਨੇ ਜਪਿਆ, ਉਹ ਤਪਦੇ ਥੰਮਾਂ ਤੋਂ, ਸੜਦੇ ਹੋਏ ਥੰਮਾਂ ਤੋਂ ਬਚ ਗਿਆ। ਕਹਿੰਦੇ ਇਸ ਤਰ੍ਹਾਂ ਦਾ ਨਾਮ ਜਪੋ ਜਿਸ ਦੇ ਨਾਲ ਤੁਹਾਨੂੰ ਰਾਜ ਭਾਗ ਪ੍ਰਾਪਤ ਹੋ ਜਾਵੇ ਅਤੇ ਦੁਨੀਆਦਾਰੀ ਦੇ ਜਿਹੜੇ ਸੜਦਾ ਬਲਦਾ ਸੰਸਾਰ ਹੈ ਇਹ, ਇਸ ਸੰਸਾਰ ਤੋਂ ਤੁਸੀਂ ਬਚ ਜਾਓ। ਕਲਯੁਗ ਦੇ ਤੱਤੇ ਹਲੋੜਿਆਂ ਤੋਂ ਬਚ ਜਾਵੋ, ਤੁਹਾਨੂੰ ਤੱਤੀ ਵਾ ਨਾ ਕੋਈ ਲੱਗੇ। ਉਹ ਤਾਂ ਇਹੋ ਜਿਹਾ ਉਪਦੇਸ਼ ਦਿੰਦੇ ਨੇ ਭਾਈ, ਇਹੋ ਜਿਹਾ ਨਾਮ ਜਪੋ ਜਿਹੜਾ ਮਨ ਨੂੰ ਠੰਡਕ ਪਾਉਣ ਵਾਲਾ ਨਾਮ ਹੈ। ਸਾਧ ਸੰਗਤ ਜੀ, ਇੱਕ ਗੱਲ ਖਿਆਲ ਰੱਖਿਓ, ਦੁਨੀਆ ਵਿੱਚ ਜਿੰਨੇ ਮਰਜ਼ੀ ਗ੍ਰੰਥ ਪੜ੍ਹ ਲਓ, ਗੀਤ ਆਦਿ ਸੁਣ ਲਓ, ਭਾਵੇਂ ਧਾਰਮਿਕ ਹੀ ਹੋਣ ਉਹ ਗੁਰਮੁਖ ਪਿਆਰਿਓ, ਪਰ ਜਿਹੜਾ ਆਨੰਦ ਬਾਣੀ, ਅੰਮ੍ਰਿਤਮਈ ਬਾਣੀ, ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਸੁਣ ਕੇ ਰਸ ਆਉਂਦਾ ਹੈ ਨਾ, ਉਹ ਹੋਰ ਦੁਨੀਆ ਦੀਆਂ ਕਥਾ ਕਹਾਣੀਆਂ ਚੋਂ ਨਹੀਂ ਆਉਂਦਾ। ਆ ਸੂਰਜ ਪ੍ਰਕਾਸ਼ ਦੇ ਵਿੱਚ ਭਾਵੇਂ ਸਤਿਗੁਰਾਂ ਦਾ ਇਤਿਹਾਸ ਹੈ, ਆਪਾਂ ਸੁਣਦੇ ਹਾਂ, ਇਹ ਤਾਂ ਬਾਅਦ ਦੀਆਂ ਗੱਲਾਂ ਨੇ, ਪਹਿਲਾਂ ਤਾਂ ਬਾਣੀ ਹੈ। ਇਤਿਹਾਸ ਪੜ੍ਹ ਕੇ ਤਾਂ ਸਾਨੂੰ ਇਹ ਪਤਾ ਲੱਗਦਾ ਹੈ, ਪੜ੍ਹ ਸੁਣ ਕੇ, ਕਿ ਸਤਿਗੁਰਾਂ ਨੇ ਸਾਡੇ ਲਈ ਕੀ ਕੀ ਪਰਉਪਕਾਰ ਕੀਤੇ। ਪਰ ਸਾਧ ਸੰਗਤ, ਜਿਹੜਾ ਰਸ ਆਉਂਦਾ ਹੈ ਉਹ ਤਾਂ ਬਾਣੀ ਪੜ੍ਹ ਕੇ ਹੀ ਆਉਂਦਾ ਹੈ। ਦਾਸ ਬਚਪਨ ਤੋਂ ਸਤਿਗੁਰਾਂ ਦੇ ਹਜ਼ੂਰ ਵਿੱਚ ਹਾਜ਼ਰੀ ਭਰਦਾ ਹੈ। ਗੁਰੂ ਸਾਹਿਬਾਂ ਨੇ ਬੜੀਆਂ ਸੇਵਾਵਾਂ ਲਈਆਂ ਹਨ, ਲੈਂਦੇ ਰਹਿਣਗੇ ਜਿੰਨਾ ਚਿਰ ਸਵਾਸ ਨੇ। ਇਹ ਤਾਂ ਕੋਈ ਪਤਾ ਨਹੀਂ ਹੁੰਦਾ ਕਿਸੇ ਨੂੰ ਵੀ ਸਵਾਸ ਕਿੰਨੇ ਕਿੰਨੇ, ਕਿਉਂਕਿ ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਲਤ ਨਾ ਜਾਣ। ਅਸੀਂ ਇੱਕ ਦਮ ਦੇ ਆਦਮੀ ਹਾਂ। ਆ ਦੇਖਦੇ ਹਾਂ, ਰੋਜ਼ਾਨਾ ਸੁਣਦੇ ਹਾਂ ਨਾ ਆਪਾਂ, ਨੌਜਵਾਨ ਬੱਚੀਆਂ ਬੱਚੇ, ਹਲੇ ਬਜ਼ੁਰਗਾਂ ਦੀਆਂ ਮੌਤਾਂ ਘੱਟ ਸੁਣਦੇ ਹਾਂ, ਨੌਜਵਾਨਾਂ ਦੀਆਂ ਬਹੁਤ ਸੁਣਦੇ ਹਾਂ। ਕਿਉਂ? ਕਿਉਂਕਿ ਇੱਕ ਤਾਂ ਖਾਣ ਪਾਨ ਐਸੇ ਹੋ ਗਏ, ਗੁੱਸਾ ਕ੍ਰੋਧ ਵੱਧ ਗਿਆ, ਕਈ ਤਾਂ ਕ੍ਰੋਧ ਦੇ ਵਿੱਚ ਹੀ ਜਾਨ ਦੇ ਲੈਂਦੇ ਨੇ। ਤੋ ਇਸ ਲਈ ਸਾਧ ਸੰਗਤ, ਪਤਾ ਤਾਂ ਕੁਛ ਨਹੀਂ ਹੁੰਦਾ, ਪਰ ਅਰਦਾਸ ਇਹੋ ਕਰਦੇ ਹਾਂ ਵੀ ਜਿੰਨਾ ਸਮਾਂ ਹੈ ਗੁਰੂ ਜੀ, ਓਨਾ ਚਿਰ ਆਪਣੇ ਚਰਨਾਂ ਨਾਲ ਜੋੜੀ ਰੱਖਿਓ।
ਸੋ ਇਸ ਤਰ੍ਹਾਂ ਸਾਧ ਸੰਗਤ, ਇਹੋ ਨਾਮ ਦਾ ਕਿਣਕਾ ਝੋਲੀ ਵਿੱਚ ਪਾਉਣਾ ਹੈ। ਮਨ ਨੂੰ ਸ਼ਾਂਤ ਕਰਨ ਦੇ ਲਈ ਅੰਮ੍ਰਿਤਮਈ ਬਾਣੀ ਸੁਣਨੀ ਹੈ। ਜੇ ਕੋਈ ਬੁਰਾ ਭਲਾ ਕਹਿੰਦਾ ਹੈ, ਮੂਰਖ ਹੈ ਨਾਲ ਨਾ ਲੁਝੀਐ, ਉਹਨੂੰ ਬੁਰਾ ਭਲਾ ਨਹੀਂ ਕਹਿਣਾ, ਉਹਦੇ ਨਾਲ ਝਗੜਨਾ ਨਹੀਂ, ਸਗੋਂ ਉਹਨੂੰ ਹੱਥ ਜੋੜ ਕੇ ਕਹਿ, ਭਾਈ ਤੂੰ ਜਿੱਤਿਆ ਮੈਂ ਹਾਰਿਆ, ਪਾਸਾ ਵੱਟ ਕੇ ਲੰਘ ਜਾਓ, ਝਗੜਾ ਖਤਮ ਹੋ ਜਾਂਦਾ। ਇਸ ਤਰ੍ਹਾਂ ਕਿਉਂਕਿ ਨਾਨਕ ਨੀਵਾਂ ਜੋ ਚੱਲੈ ਲੱਗੇ ਨਾ ਤੱਤੀ ਵਾਉ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਇਤਿਹਾਸ ਸਾਨੂੰ ਇਹੋ ਦੱਸਦਾ ਹੈ, ਨੀਵੇਂ ਹੋ ਕੇ ਚੱਲਣਾ ਹੈ, ਮਿੱਠਾ ਬੋਲਣਾ ਹੈ। ਇਹੋ ਬੇਨਤੀਆਂ ਹਨ ਭਾਈ। ਜਿਵੇਂ ਭਾਈ ਬਹਿਲੋਂ ਇੱਕ ਮਨ ਹੋ ਕੇ ਸੇਵਾ ਕਰਕੇ ਗੁਰੂ ਘਰ ਦੀ ਸੇਵਾ ਵਿੱਚ ਪ੍ਰਵਾਨ ਹੋ ਗਿਆ, ਆਓ ਆਪਾਂ ਵੀ ਯਤਨ ਕਰੀਏ, ਬੜੇ ਪਿਆਰ ਨਾਲ ਸੇਵਾ ਕਰਿਆ ਕਰੀਏ। ਜਿੰਨੀ ਕੁ ਸੇਵਾ ਕਰੀਏ, ਭਾਵੇਂ ਥੋੜੀ ਭਾਵੇਂ ਜ਼ਿਆਦੀ, ਜਿੰਨੀ ਕੁ ਬਾਣੀ ਪੜ੍ਹੀਏ ਭਾਵੇਂ ਥੋੜੀ ਭਾਵੇਂ ਜ਼ਿਆਦੀ, ਪਰ ਪਿਆਰ ਨਾਲ ਪੜ੍ਹੀਏ। ਇੱਕ ਦਿਨ ਸਾਡੇ ਧਨੌਲੇ ਜਿਹੜਾ ਸ਼ਹੀਦ ਬਾਬਾ ਨੱਥਾ ਸਿੰਘ ਦੇ ਨਾਂ ਤੇ ਗੁਰਦੁਆਰਾ ਸਾਹਿਬ ਹੈ, ਉੱਥੇ ਅਖੰਡ ਪਾਠ ਸਾਹਿਬ ਦਾ ਭੋਗ ਪੈ ਰਿਹਾ ਸੀ। ਸਾਡਾ ਹੀ ਇੱਕ ਪਾਠੀ ਸਿੰਘ, ਅਸੀਂ ਭੋਗ ਸ਼ੁਰੂ ਕਰ ਦਿੱਤਾ, ਉਹ ਅੰਦਰੋਂ ਗੁਟਕਾ ਸਾਹਿਬ ਲਿਆਇਆ, ਲਿਆ ਕੇ ਤੇ ਨਿਤਨੇਮ ਕਰਨ ਲੱਗ ਗਿਆ ਆਪਣਾ। ਮੈਂ ਉਹਨੂੰ ਹੱਥ ਜੋੜ ਕੇ ਬੇਨਤੀ ਕੀਤੀ, ਬਾਬਾ ਜੀ ਪਹਿਲੀ ਗੱਲ ਤਾਂ ਇਹ ਹੈ ਵੀ ਅਖੰਡ ਪਾਠ ਸਾਹਿਬ ਦਾ ਭੋਗ ਸ਼ੁਰੂ ਹੋ ਚੁੱਕਿਆ ਹੈ, ਤੁਸੀਂ ਜਿਹੜਾ ਨਿਤਨੇਮ ਕਰਨਾ ਹੈ ਭੋਗ ਤੋਂ ਬਾਅਦ ਵਿਹਲੇ ਹੀ ਹੋ ਫੇਰ ਕਰ ਲਿਓ। ਚਲੋ ਆਪਾਂ ਨੂੰ ਪਤਾ ਸਵੇਰੇ ਡਿਊਟੀਆਂ ਲਾਉਂਦੇ ਸੀ, ਟਾਈਮ ਨਹੀਂ ਲੱਗਿਆ। ਦੂਸਰੀ ਗੱਲ, ਜੇ ਤੁਸੀਂ ਹੁਣੇ ਕਰਨਾ ਤਾਂ ਤੁਸੀਂ ਕਮਰੇ 'ਚ ਚਲੇ ਜਾਓ, ਸਾਨੂੰ ਭੋਗ ਪਾ ਲੈਣ ਦਿਓ। ਚਲੋ ਸਿਆਣਾ ਸੀ ਬਜ਼ੁਰਗ, ਉਹ ਮੰਨ ਗਿਆ, ਕਹਿੰਦਾ ਠੀਕ ਹੈ ਬਲਵੀਰ ਸਿੰਘ, ਗੱਲ ਤੇਰੀ ਠੀਕ ਹੈ। ਮੈਂ ਕਿਹਾ ਜੀ ਅਕਾਲ ਤਖਤ ਦਾ ਵੀ ਇਹ ਹੁਕਮ ਹੈ। ਆ ਹੁਣ ਜਿਹੜੇ ਗੁਰੂ ਘਰਾਂ ਦੇ ਵਿੱਚ ਨਾ ਅਖੰਡ ਪਾਠ ਚੱਲਦਾ ਹੁੰਦਾ ਹੈ, ਕੀਰਤਨ ਚੱਲਦਾ ਹੁੰਦਾ ਹੈ, ਇਹ ਅਕਾਲ ਤਖਤ ਦਾ ਹੁਕਮ ਨਹੀਂ, ਪਰ ਲੋਕ ਮੰਨਦੇ ਨਹੀਂ। ਅਕਾਲ ਤਖਤ ਸਾਹਿਬ ਦਾ ਹੁਕਮ ਵੀ ਨਹੀਂ ਲੋਕ ਮੰਨਦੇ। ਅਕਾਲ ਤਖਤ ਸਾਹਿਬ ਦਾ ਹੁਕਮ ਹੈ ਦਰਬਾਰ ਸਾਹਿਬ ਦੇ ਵਿੱਚ, ਦੀਵਾਨ ਹਾਲ ਦੇ ਵਿੱਚ ਇੱਕ ਸਮੇਂ ਇੱਕੋ ਗੱਲ ਹੋਣੀ ਚਾਹੀਦੀ ਹੈ। ਕਥਾ ਹੋ ਰਹੀ ਹੈ ਤਾਂ ਕਥਾ ਹੋਵੇ, ਬਾਣੀ ਦਾ ਪਾਠ ਚੱਲਦਾ ਤਾਂ ਇਕੱਲਾ ਪਾਠ ਚੱਲੇ, ਕੀਰਤਨ ਹੋ ਰਿਹਾ ਤਾਂ ਕੀਰਤਨ ਚੱਲੇ, ਤੇ ਢਾਡੀ ਸਿੰਘ ਲੱਗੇ ਨੇ ਤਾਂ ਇਕੱਲਾ ਢਾਡੀ ਰਾਗ ਹੀ ਹੋਵੇ।
ਪਰ ਕੀ ਕਰੀਏ, ਪਤਾ ਨਹੀਂ ਕਿਹੋ ਜਿਹੀ ਬੁੱਧੀ ਆ ਦੁਨੀਆ ਦੀ, ਆਪ ਆਪਣੀ ਬੁੱਧ ਹੈ ਜੇਤੀ। ਗੁਰਮੁਖ ਪਿਆਰਿਓ, ਕਈ ਤਾਂ ਫਿਰ ਨਾ ਜੇ ਕਮੇਟੀ ਜਾਂ ਕੋਈ ਹੋਰ ਕਹਿ ਦੇਵੇ ਵੀ ਆਪਾਂ ਅਖੰਡ ਪਾਠ ਸਾਹਿਬ ਵੇਲੇ ਨਹੀਂ ਕਰਨਾ ਕੀਰਤਨ ਜਾਂ ਢਾਡੀ ਸਿੰਘ ਨਹੀਂ ਲਾਉਣੇ, ਉਹ ਜਿੱਦ ਨਾਲ ਲਾਉਣਗੇ ਵੀ ਅਸੀਂ ਚੌਧਰੀਆਂ, ਸਾਨੂੰ ਕੌਣ ਰੋਕਣ ਵਾਲਾ। ਦੱਸੋ ਵੀ ਭੋਲਿਓ, ਚੌਧਰੀ ਤਾਂ ਸਭ ਤੋਂ ਵੱਡਾ ਪਰਮੇਸ਼ਰ ਹੈ, ਉਹਦੀ ਬਾਣੀ ਦਾ ਜਾਪ ਚੱਲ ਰਿਹਾ, ਤੁਸੀਂ ਉਹ ਸੁਣੋ, ਆਪਣੀਆਂ ਚੌਧਰਾਂ ਕਿਸ ਕੰਮ ਦੀਆਂ। ਪਰ ਨਹੀਂ ਭਾਈ, ਜਦੋਂ ਅਸੀਂ ਗ੍ਰੰਥੀ ਸਿੰਘ ਹਾਂ, ਸਾਨੂੰ ਤਾਂ ਹੱਥ ਜੋੜ ਕੇ ਜੋ ਪਰਿਵਾਰ ਕਹਿ ਦੇਵੇ ਜਾਂ ਕਮੇਟੀਆਂ ਕਹਿ ਦੇਣ ਭਾਈ ਮੰਨਣਾ ਪੈਂਦਾ। ਕੀ ਕਰੀਏ, ਸਾਡੀ ਮਜਬੂਰੀ ਹੁੰਦੀ ਹੈ, ਕਿਉਂਕਿ ਗੁਰੂ ਸਾਹਿਬ ਨੇ ਹੁਕਮ ਕੀਤਾ ਮੂਰਖਾਂ ਨਾਲ ਨਾ ਲੁੱਝੀਏ। ਜੇ ਕੋਈ ਉਹ ਮੂਰਖ ਨੇ ਤਾਂ ਕਹਿੰਦੇ ਤੁਸੀਂ ਮੂਰਖ ਨਾ ਬਣੋ, ਜਿਵੇਂ ਉਹ ਕਹਿੰਦੇ ਆ ਭਾਈ ਠੀਕ ਹੈ, ਜਿਨ੍ਹਾਂ ਦਾ ਜ਼ੋਰ ਚੱਲਦਾ। ਇਸ ਲਈ ਇਹੋ ਬੇਨਤੀ ਹੈ ਭਾਈ, ਨਾਮ ਇਸ ਤਰ੍ਹਾਂ ਜਪੋ ਜਿਸ ਨਾਮ ਨੂੰ ਜਪ ਕੇ ਭਾਈ ਬਹਿਲੋਂ ਵਰਗੇ ਨੂੰ ਗੁਰੂ ਸਾਹਿਬ ਕਹਿ ਦੇਣ, ਭਾਈ ਬਹਿਲੋਂ ਸਭ ਤੋਂ ਪਹਿਲੋਂ ਆ ਸਾਡੇ ਗਲੇ ਲੱਗ, ਤੇਰੀ ਕਲਿਆਣ ਹੋਵੇ। ਇਸ ਤਰੀਕੇ ਨਾਲ ਨਾਮ ਜਪੋ, ਇਹ ਨਾ ਹੋਵੇ ਕਿ ਦਿਖਾਵਾ ਕਰਦੇ ਕਰਦੇ, ਪੁੰਨ ਕਰਦੇ ਕਰਦੇ ਕਿਤੇ ਪਾਪ ਕਰ ਬੈਠੇ। ਪੁੰਨਾਂ ਦੇ ਭੁਲੇਖੇ ਪਾਪ ਸਿਰ ਉੱਤੇ ਚਾੜਦਾ, ਕਿਤੇ ਸਿਰ ਉੱਤੇ ਪਾਪ ਨਾ ਚਾੜ ਦਈਏ ਪੁੰਨ ਕਰਦੇ ਕਰਦੇ। ਇਹੋ ਬੇਨਤੀਆਂ ਹਨ ਭਾਈ, ਭਾਈ ਬਹਿਲੋਂ ਦੇ ਜੀਵਨ ਦੇ ਵਿੱਚੋਂ ਆਪ ਜੀ ਨਾਲ ਸਾਖੀ ਸਾਂਝੀ ਕਰੀ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਸਾਨੂੰ ਵੀ ਨਾਮ ਦਾ ਸੇਵਾ ਦਾ ਕਿਣਕਾ ਬਖਸ਼ਣ, ਤਾਂ ਤੇ ਸਾਡੀ ਵੀ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਮੇਲੇ ਦੇ ਅਨੁਸਾਰ ਕਲਿਆਣ ਹੋਵੇ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ। ਆਓ ਗੱਜ ਵੱਜ ਕੇ ਫਤਿਹ ਬੁਲਾਓ, ਰਹਿਰਾਸ ਸਾਹਿਬ ਦੇ ਪਾਠ ਸਰਵਣ ਕਰੋ। ਗੁਰੂ ਸਾਹਿਬ ਕਿਰਪਾ ਕਰਕੇ ਆਪਣੀ ਸੇਵਾ ਆਪ ਲੈਣ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।